ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਅਸੀਂ ਇੱਕ ਅਪਡੇਟ ਦੇਣੀ ਚਾਹੁੰਦੇ ਆ, ਜਿਹੜਾ ਭਈ ਬੰਨ ਦਸ ਕਿਲੋਮੀਟਰ ਤੱਕ ਬਣ ਰਿਹਾ ਸੀਗਾ ਉੱਥੋਂ ਮੁੰਡਾ ਪਿੰਡ ਤਰਨ ਤਾਰਨ ਤੋਂ, ਤੇ ਉਹ ਇਲਾਕੇ ਤੋਂ ਦਸ ਕਿਲੋਮੀਟਰ ਜਿਹੜਾ ਬੰਨ ਖਰਾਬ ਹੋ ਗਿਆ ਸੀਗਾ, ਵਿੱਚੋਂ ਟੁੱਟ ਗਿਆ ਸੀਗਾ ਜਦੋਂ ਪਿਛਲੇ ਵਾਰੀ ਹੜ੍ਹ ਆਏ ਸੀ Panjab ਦੇ ਵਿੱਚ, ਤੇ KhalsaAid team ਨੇ ਉੱਥੇ ਜਾ ਕੇ ਕਾਫੀ ਹੱਲਾ ਮਾਰਿਆ। ਲੋਕਲ ਜਿਹੜੇ ਸਾਡੇ ਜਿਹੜੇ ਭੈਣ ਭਰਾ ਆ, ਉੱਥੇ ਜਾ ਕੇ ਬੰਨ੍ਹ ਦਾ ਹੁਣ ਸਾਰਾ ਕੰਪਲੀਟ ਹੋ ਗਿਆ ਜਿਹੜਾ ਪੂਰਨਾ ਸੀ ਬੰਨ੍ਹ, ਤੇ ਉਹ ਤੁਹਾਡੇ ਪਿਆਰ ਨਾਲ, ਤੁਹਾਡੇ ਸਤਿਕਾਰ ਨਾਲ, ਤੁਹਾਡੇ ਸਪੋਰਟ ਨਾਲ ਬਿਲਕੁਲ ਹੋ ਗਿਆ ਤਿਆਰ। ਤੁਸੀਂ ਦੇਖੋ ਵੀਡੀਓ ਦੇ ਵਿੱਚ, ਇਹ ਕਾਫੀ ਵੱਡਾ ਪ੍ਰੋਜੈਕਟ ਸੀ KhalsaAid ਦਾ, ਕਿਉਂਕਿ ਉੱਥੇ ਦਸ, ਬਾਰਾਂ, ਤੇਰਾਂ ਇੰਨੇ ਕੁ ਪਿੰਡ ਜਿਹੜੇ ਇਫੈਕਟ ਹੋਏ ਸੀ ਜਦੋਂ ਹੜ੍ਹ ਆਏ ਸੀਗੇ। ਉੱਥੇ ਇਕੱਲਾ ਬੰਨ੍ਹ ਵੀ ਨਹੀਂ ਪੂਰਿਆ ਗਿਆ, ਪਰ ਉਸ ਵੇਲੇ ਜ਼ਮੀਨ ਦਾ ਵੀ ਜਿਹੜੇ ਜ਼ਮੀਨ ਰੇਤਾ ਆ ਗਈ ਵਿੱਚ, ਮਿੱਟੀ ਆ ਗਈ, ਸੱਤ ਸੱਤ ਅੱਠ ਅੱਠ ਫੁੱਟ ਆ ਗਈ ਸੀ ਜਿਹੜੀ ਰੇਤਾ ਖੇਤਾਂ ਦੇ ਵਿੱਚ। ਉਹਦੇ ਖੇਤ ਪੱਧਰੇ ਕਰਨੇ, ਮੁੜ ਕੇ ਤਿਆਰ ਕਰਨੇ ਖੇਤੀਬਾੜੀ ਲਈ। ਤੁਸੀਂ ਬਹੁਤ ਵੀਡੀਓ ਦੇਖੇ ਹੋਣੇ ਸਾਡੇ ਸੋਸ਼ਲ ਮੀਡੀਆ ਤੇ, ਸਾਡੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਕਈ ਕਿਸਾਨ ਜਿਹੜੇ ਛੋਟੇ ਛੋਟੇ ਕਿਸਾਨ ਜਿਹੜਾ ਕੋਈ ਇੰਨਾ ਕਹ ਲਓ ਆਮਦਨ ਹੈ ਨਹੀਂ ਗੀ ਤੇ ਉਹ ਕਰ ਨਹੀਂ ਸਕਦੇ ਸੀ ਸਫਾਈ ਖੇਤਾਂ ਦੀ, ਉਹਨਾਂ ਦੀ ਮਦਦ ਕੀਤੀ ਗਈ। ਹਜ਼ਾਰਾਂ ਤੋਂ ਹਜ਼ਾਰਾਂ ਏਕੜ ਸਫਾਈ ਕੀਤੇ ਗਏ ਤਰਨ ਤਾਰਨ ਏਰੀਆ ਵਿੱਚ ਤੇ ਜਲੰਧਰ ਵੱਲ ਵੀ। ਸੋ ਵੀ ਤੁਹਾਡੇ ਪਿਆਰ ਨਾਲ, ਸੋ ਸਾਨੂੰ ਬੜੀ ਖੁਸ਼ੀ ਆ ਵੀ ਜਿਹੜੀ ਸੰਗਤ ਆ, ਮੁੰਡਾ ਪਿੰਡ ਦੀ ਸੰਗਤ ਆ, ਹੋਰ ਜਿਹੜੇ ਪਿੰਡ ਆ, ਸਾਡੇ ਸੇਵਾਦਾਰ ਨੂੰ, ਸਾਡੀ ਟੀਮਾਂ ਨੂੰ, ਸਾਡੇ ਉਹ ਜਿਹੜੇ ਕੰਮ ਕਰ ਰਹੇ ਆ ਦਿਨ ਦਿਹਾੜੀ ਟਰੈਕਟਰ ਚਲਾ, ਉਹਨੂੰ ਸਪੋਰਟ ਦਿੱਤਾ, ਉਹਨੂੰ ਪਿਆਰ ਦਿੱਤਾ। ਸਾਰੇ ਇਕੱਠੇ ਹੋ ਕੇ Panjab ਨੇ ਉਸ ਵੇਲੇ ਤਰਨ ਤਾਰਨ ਏਰੀਆ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਕੇ ਆ ਬੰਨ੍ਹ ਪੂਰਾ ਕਰ ਦਿੱਤਾ। ਹੁਣ ਸਾਡੇ ਵੱਲੋਂ ਇਹੀ ਸੀਗੀ ਵੀ ਅਸੀਂ ਅਪਡੇਟ। ਇਹਦੇ ਵਿੱਚ ਮੈਂ ਆਪਣਾ ਸੁਝਾਅ ਦੇਣਾ ਚਾਹੁੰਦਾ ਭਈ Panjab ਦੇ ਵਿੱਚ ਕੋਈ ਚੀਜ਼ ਨਹੀਂ ਅਸੀਂ ਜਿਹੜੀ ਨਹੀਂ ਕਰ ਸਕਦੇ, ਅਸੀਂ ਇਕੱਠੇ ਤੁਰੀਏ। ਹੁਣ ਪਿੰਡ ਵਾਲੇ ਸਾਡੇ ਨਾਲ ਇਕੱਠੇ ਤੁਰੇ ਆ ਕਈ ਪਿੰਡ, ਇਹ ਪ੍ਰੋਜੈਕਟ ਪੂਰਾ ਹੋ ਗਿਆ। ਜਿੱਥੇ ਕੁਝ ਕਰਨਾ ਚਾਹੁੰਦੇ ਆ, ਅਸੀਂ ਇਹ ਕਹਿੰਦੇ ਵੀ ਜਿਹੜੇ ਪਿੰਡ ਆ ਇਕੱਠੇ ਸਾਡੇ ਨਾਲ ਕੰਮ ਕਰਨ ਪਿੰਡ ਵਾਲੇ, ਅਸੀਂ ਹੋਰ ਵੀ ਪ੍ਰੋਜੈਕਟ ਕਰਨ ਨੂੰ ਤਿਆਰ ਆ। ਸਾਨੂੰ ਸੱਦਾ, ਤੁਸੀਂ ਸਾਨੂੰ ਸੱਦਾ ਦਿਓ ਵੀ ਆਹ ਕਰਨਾ ਚਾਹੁੰਦੇ, ਜਿਹੜਾ ਪਿੰਡ ਦਾ ਕੋਈ ਫਾਇਦਾ ਹੋਵੇ, ਜਿਹੜੇ ਆਮ ਉੱਥੇ ਜਿਹੜੇ ਕਿਸਾਨ ਆ ਜਾਂ ਪਿੰਡ ਦੇ ਵਾਸੀ ਆ, ਉਹਦੀ ਜ਼ਿੰਦਗੀ ਜਿਹੜੀ ਸੌਖੀ ਹੋ ਜਾਵੇ। ਅਸੀਂ ਤੁਹਾਨੂੰ ਤੁਹਾਡੇ ਨਾਲ ਸੇਵਾ ਕਰਨ ਨੂੰ ਤਿਆਰ ਆ, ਤੇ ਪਰ ਇਕੱਠੇ ਤੁਰੀਏ, ਇਕੱਲਾ ਕੁਛ ਨਹੀਂ ਕੋਈ ਕਰ ਸਕਦਾ। ਤੁਹਾਡੇ ਸਪੋਰਟ ਦਾ, ਪਿਆਰ ਦਾ ਤੇ ਸਾਰੀ ਜਿਹੜੀ ਲੋਕਲ ਸੰਗਤ ਹੈ ਉਸ ਇਲਾਕੇ ਜਿੱਥੇ ਬੰਨ੍ਹ ਬਣਿਆ ਪੂਰਾ ਕੀਤਾ, ਉਹ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।